ਸਕੂਲ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਜੀਵੀ ਅਤੇ ਅਨਾਇਤ ਇੱਕ ਦੂਜੇ ਨੂੰ ਮਿਲ ਨਹੀਂ ਪਾਈਆਂ, ਪਰ ਜਦ ਕਦੇ ਵੀ ਸਬੱਬ ਬਣਦਾ, ਦੋਵੇਂ ਫੋਨ ਕਰ ਇੱਕ ਦੂਜੇ ਨੂੰ ਹਾਲ ਚਾਲ ਜ਼ਰੂਰ ਪੁੱਛਦੀਆਂ ਤੇ ਦਿਲ ਦੇ ਭੇਤ ਸਾਂਝੇ ਕਰ ਲੈਂਦੀਆਂ। ਉਹਨਾਂ ਦੋਵਾਂ ਦੀ ਦੋਸਤੀ ਬਹੁਤ ਪੀੜੀ ਸੀ ਤੇ ਇਸ ਦੋਸਤੀ ਦਾ ਨੀਂਹ ਪੱਥਰ ਸੀ ਉਹਨਾਂ ਦੋਵਾਂ ਦੇ ਲਗਭਗ ਇੱਕੋ ਜਿਹੇ ਹਾਲਾਤ। ਦੁੱਖੜੇ ਸਾਂਝੇ ਕਰ ਰੋਂਦੀਆਂ ਤੇ ਫਿਰ ਆਪੇ ਹੀ ਇੱਕ ਦੂਜੇ ਨੂੰ ਵਰਾਉਂਦੀਆਂ। ਜ਼ਿੰਦਗੀ ਦੀਆਂ ਪੀੜਾਂ ਨੂੰ ਪੈਰਾਂ ਹੇਠ ਮਧੋਲ ਹਾਸਿਆਂ ਦੀ ਮਜੀਠੀ ਸੁਰਖੀ ਬੁੱਲ੍ਹਾਂ 'ਤੇ ਲਾਈ ਰੱਖਦੀਆਂ। ਜਦ ਵੀ ਨਵੀਂ ਸਵੇਰ ਉੱਠਦੀਆਂ, ਅੱਖਾਂ ਵਿੱਚ ਉਮੀਦ ਦਾ ਸੁਰਮਾ ਪਾਉਣਾ ਕਦੇ ਨਾ ਭੁੱਲਦੀਆਂ। ਸੰਘਣੀ ਧੁੰਦ ਵਾਲੇ ਦਿਨਾਂ ਨੂੰ ਬੜੀ ਸ਼ਿੱਦਤ ਨਾਲ ਪਲ-ਪਲ ਮਾਣਦੀਆਂ, ਇਸੇ ਆਸ ਵਿੱਚ ਕਿ ਸਾਡੇ ਹਿੱਸੇ ਦੇ ਸੂਰਜ ਨੇ ਤਾਂ ਇੱਕ ਦਿਨ ਚੜ੍ਹਨਾ ਹੀ ਆ। ਜੇ ਡਾਢੇ ਨੇ ਸ਼ੀਤ ਹਵਾਵਾਂ ਨਾਲ ਹੱਡ ਠਾਰੇ ਨੇ, ਤਾਂ ਇਹਨਾਂ ਠਰੂ-ਠਰੂ ਕਰਦਿਆਂ ਅੰਦਰਾਂ ਨੂੰ ਨਿੱਘ ਦੇਣ ਵਾਲਾ ਵੀ ਤਾਂ ਉਹ ਹੀ ਹੈ। ਪਰ ਉਹ ਕਹਿੰਦੇ ਨੇ ਨਾ, ਰੱਬ ਦੇ ਮਿਲਾਇਆਂ ਨੂੰ ਰੱਬ ਹੀ ਵਿਛੋੜਦਾ ਹੈ। ਇੱਕ ਦਿਨ ਅਨਾਇਤ ਕਿਸੇ ਰਿਸ਼ਤੇਦਾਰ ਨੂੰ ਮਿਲਣ ਜਾ ਰਹੀ ਸੀ ਕਿ ਅਚਾਨਕ ਰੋਡ ਐਕਸੀਡੈਂਟ ਹੋ ਗਿਆ। ਰਾਹੀਗੀਰਾਂ ਨੇ ਇਨਸਾਨੀਅਤ ਦਾ ਫਰਜ਼ ਸਮਝ ਕੇ ਉਸ ਨੂੰ ਹਸਪਤਾਲ ਪਹੁੰਚਾ ਦਿੱਤਾ, ਪਰ ਖੂਨ ਕਾਫੀ ਵਹਿ ਚੁੱਕਾ ਸੀ। ਪੀੜਾਂ ਦੀ ਤਾਬ ਨਾ ਸਹਾਰਦੇ ਹੋਏ ਉਹ ਇਸ ਦੁਨੀਆ ਵਿੱਚ ਪਹੁੰਚ ਗਈ, ਜਿਸ ਦੀ ਦੁਨਿਆਵੀ ਲੋਕ ਕਲਪਨਾ ਤਾਂ ਬਹੁਤ ਕਰਦੇ ਹਨ, ਪਰ ਸੱਚਾਈ ਕੋਈ ਨਹੀਂ ਜਾਣਦਾ ਤੇ ਖ਼ਬਰੇ ਜਿਹੜੇ ਜਾਣਦੇ ਹਨ ਉਹ ਬਿਆਨ ਕਰਨ ਤੋਂ ਅਸਮਰੱਥ ਹਨ, ਕਿਉਂਕਿ ਉਸ ਚੋਜੀ ਦੇ ਵਰਤਾਏ ਚੋਜਾਂ ਦਾ ਬੰਦਾ ਕਦੇ ਥਹੁ ਨਹੀਂ ਪਾ ਸਕਦਾ। ਤਿੰਨ ਪਿੰਡ ਹਟਵੀਂ ਵਾਪਰੀ ਇਹ ਘਟਨਾ ਬੁੱਲ੍ਹਾਂ ਤੋਂ ਕੰਨਾਂ ਦਾ ਸਫ਼ਰ ਤੈਅ ਕਰਦੀ ਕਰਦੀ ਆਖਿਰ ਜੀਵੀ ਦੇ ਕੰਨਾਂ ਵਿੱਚ ਜਾ ਪਈ, ਇਵੇਂ ਜਿਵੇਂ ਕਿਸੇ ਰੁੱਖ ਦੀ ਓਟ ਲਈ ਬੰਦੇ 'ਤੇ ਅਸਮਾਨੀ ਬਿਜਲੀ ਡਿੱਗ ਪਈ ਹੋਵੇ। ਦਿਨ ਬੀਤਦੇ ਗਏ, ਪਰ ਅਖੀਰੀ ਵਾਰ ਮਿਲ ਨਾ ਪਾਉਣ ਦਾ ਅਜਬ ਜੀਵੀ ਨੂੰ ਘੁਣ ਲੱਗੀ ਲੱਕੜ ਵਾਂਗ ਅੰਦਰਾਂ ਅੰਦਰੀ ਖਾਣ ਲੱਗਾ। ਹੋਰ ਸੀ ਵੀ ਕੌਣ ਉਹਦੇ ਦੁੱਖ ਸੁੱਖ ਦਾ ਭੇਤੀ? ਅਨਾਇਤ ਦੀ ਯਾਦ ਦੇ ਅੰਗਾਰੇ ਨਾਲ ਜੀਵੀ ਧੁਖਦੀ ਹੀ ਗਈ। ਕੁਝ ਸਮਾਂ ਬੀਤ ਜਾਣ ਤੋਂ ਬਾਅਦ ਜੀਵੀ ਦਾ ਵਿਆਹ ਹੋ ਗਿਆ। ਅਕਤੂਬਰ ਮਹੀਨੇ ਦੀ ਮਿੱਠੀ ਮਿੱਠੀ ਰੁੱਤ ਸੀ। ਨਹਾ ਧੋ ਕੇ ਜੀਵੀ ਜਿਉਂ ਹੀ ਕਮਰੇ ਅੰਦਰ ਦਾਖਲ ਹੋਈ, ਸਿਗਰਟ ਦੇ ਧੂੰਏਂ ਨਾਲ ਉਹਦਾ ਸਿਰ ਚਕਰਾ ਗਿਆ। ਮੇਜ਼ 'ਤੇ ਸਿਰ ਸੁੱਟੀ ਬੈਠੇ ਖਾਵੰਦ ਨੂੰ ਦੇਖ ਉਹਦੇ ਮੱਥੇ 'ਤੇ ਤਿਉੜੀ ਉੱਭਰ ਆਈ। ਉਹ ਬਿਨਾਂ ਕੁਝ ਬੋਲੇ ਕਮਰੇ ਵਿੱਚੋਂ ਬਾਹਰ ਆ ਗਈ। ਚਾਹ ਦੀ ਪਤੀਲੀ ਚੁੱਲ੍ਹੇ 'ਤੇ ਧਰ ਸੋਚਣ ਲੱਗੀ, ਆਖਿਰ ਕੀ ਦੇਖਿਆ ਹੋਊ ਅਨਾਇਤ ਨੇ ਇਹਦੇ ਵਿੱਚ, ਜੋ ਇੱਕ ਵਾਰ ਦੇਖ ਮੁੜ ਉਹ ਸਮਰ ਨੂੰ ਭੁਲਾ ਹੀ ਨਾ ਸਕੀ।
ਉਸ ਨੂੰ ਉਹ ਦਿਨ ਯਾਦ ਆ ਗਏ ਜਦੋਂ ਅੱਧੀ ਛੁੱਟੀ ਵੇਲੇ ਗਰਾਊਂਡ ਵਿੱਚ ਬੈਠ ਕੇ ਉਹ ਅਨਾਇਤ ਦੇ ਮੂੰਹੋਂ ਅਕਸਰ ਸਮਰ ਦੀਆਂ ਗੱਲਾਂ ਸੁਣਦੀ ਸੀ। ਪਰ ਜਦੋਂ ਉਹਨਾਂ ਦੋਵਾਂ ਦੇ ਚਿੱਤ ਚੇਤੇ ਵੀ ਨਹੀਂ ਸੀ ਕਿ ਤਕਦੀਰ ਐਸਾ ਖੇਡ ਰਚਾਵੇਗੀ ਤੇ ਇੱਕ ਸਹੇਲੀ ਦੀ ਪਸੰਦ ਦੂਜੀ ਸਹੇਲੀ ਦੀ ਝੋਲੀ ਪਾ ਦੇਵੇਗੀ। ਜਿਸ ਸਕੂਲ ਵਿੱਚ ਜੀਵੀ ਤੇ ਅਨਾਇਤ ਪੜ੍ਹੀਆਂ ਸੀ, ਉਸੇ ਸਕੂਲ ਦੇ ਸਾਹਮਣੇ ਸਮਰ ਦੇ ਪਿਤਾ ਜੀ ਦੀ ਸਟੇਸ਼ਨਰੀ ਦੀ ਦੁਕਾਨ ਸੀ। ਉਸੇ ਦੁਕਾਨ ਤੋਂ ਸਮਾਨ ਖਰੀਦਦਿਆਂ ਹੀ ਅਨਾਇਤ ਦੀ ਨਜ਼ਰ ਚੜ੍ਹਿਆ ਸੀ ਸਮਰ ਤੇ ਮੁੜ ਕਦੇ ਲੱਥਿਆ ਹੀ ਨਹੀਂ। ਚਾਹ ਦੇ ਉਬਾਲਾ ਖਾਣ ਨਾਲ ਹੀ ਜੀਵੀ ਦੀ ਸੋਚਾਂ ਦੀ ਲੜੀ ਟੁੱਟ ਗਈ। ਚਾਹ ਦੇ ਗਲਾਸਾਂ ਵਿੱਚ ਭੁੰਨ ਉਸਨੇ ਵਿਹੜੇ ਵਿੱਚ ਉੱਗੇ ਗੁਲਾਬ ਦੇ ਪੌਦੇ ਨਾਲੋਂ ਇੱਕ ਫੁੱਲ ਤੋੜ ਉਸਨੇ ਕਮਰੇ ਵਿੱਚ ਜਾ ਸਮਰ ਦੀ ਰਾਖਦਾਨੀ ਵਿੱਚ ਟਿਕਾ ਦਿੱਤਾ। ਪਰਦੇ ਪਿਛਾਂਹ ਕਰ ਬਾਰੀਆਂ ਖੋਲ੍ਹ ਉਹ ਸਮਰ ਦੇ ਕੋਲ ਪਈ ਕੁਰਸੀ 'ਤੇ ਬੈਠਣ ਦੀ ਸੋਚ ਪਿਛਾਂਹ ਮੁੜੀ ਹੀ ਸੀ, ਪਰ ਸਮਰ ਉੱਠ ਕੇ ਬਾਹਰ ਚਲਾ ਗਿਆ। ਜੀਵੀ ਸਮਰ ਨੂੰ ਗਲੀ ਵਿੱਚੋਂ ਜਾਂਦਿਆਂ ਓਨੀ ਦੇਰ ਤੱਕ ਦੇਖਦੀ ਰਹੀ, ਜਦੋਂ ਤੱਕ ਉਹ ਉਸ ਦੀਆਂ ਅੱਖਾਂ ਤੋਂ ਓਹਲੇ ਨਾ ਹੋ ਗਿਆ। ਜੀਵੀ ਦੋਹਾਂ ਹੱਥਾਂ ਵਿੱਚ ਸਿਰ ਫੜ ਕੇ ਕੁਰਸੀ 'ਤੇ ਬੈਠ ਗਈ ਤੇ ਚਾਹ ਦੇ ਗਲਾਸ ਵਿੱਚੋਂ ਉੱਠਦੇ ਧੂੰਏਂ ਨੂੰ ਨੀਝ ਨਾਲ ਦੇਖਦੀ ਰਹੀ। ਅਚਾਨਕ ਉਹਦੀ ਗੁਆਂਢਣ, ਜੋ ਰਿਸ਼ਤੇ ਵਿੱਚ ਉਹਦੀ ਮਾਸੀ ਵੀ ਲੱਗਦੀ ਸੀ ਤੇ ਜੀਵੀ ਅਤੇ ਸਮਰ ਦਾ ਰਿਸ਼ਤਾ ਵੀ ਉਸੇ ਨੇ ਹੀ ਕਰਾਇਆ ਸੀ, ਆਵਾਜ਼ਾਂ ਮਾਰਦੀ ਸਿੱਧਾ ਕਮਰੇ ਦੇ ਅੰਦਰ ਹੀ ਆ ਗਈ ਤੇ ਜੀਵੀ ਨੂੰ ਸੰਬੋਧਿਤ ਕਰਦੇ ਹੋਏ ਕਿਹਾ, "ਕੁੜੇ, ਅੰਦਰ ਧੂੰਆਂ ਰੋਲ ਹੀ ਬੜੀ ਪਈ ਆ।" ਜੀਵੀ ਨੇ ਬਿਨਾਂ ਕੁਝ ਬੋਲੇ ਚਾਹ ਦਾ ਦੂਜਾ ਗਲਾਸ ਗੁਆਂਢਣ ਅੱਗੇ ਕਰ ਦਿੱਤਾ। ਉਹ ਜੀਵੀ ਦੇ ਇਸ ਅਜੀਬ ਜਿਹੇ ਰਵੱਈਏ ਤੋਂ ਹੈਰਾਨ ਹੋ ਪੁੱਛਣ ਲੱਗੀ, "ਕੀ ਗੱਲ, ਮੈਨੂੰ ਠੀਕ ਨਹੀਂ ਲੱਗਦੀ ਤੂੰ?" ਜੀਵੀ ਨੇ ਜਵਾਬ ਦਿੱਤਾ, "ਮੈਨੂੰ ਕੀ ਹੋਣਾ, ਠੀਕ ਆਂ ਮੈਂ।" ਕੁਝ ਦੇਰ ਦੋਨੋਂ ਚੁੱਪ ਰਹੀਆਂ। ਗੁਆਂਢਣ ਬਿਨਾਂ ਕੁਝ ਬੋਲੇ ਉੱਠ ਕੇ ਚਲੀ ਗਈ, ਪਰ ਉਹ ਜੀਵੀ ਦੇ ਇਸ ਅਜੀਬ ਜਿਹੇ ਰਵੱਈਏ ਤੋਂ ਬੜੀ ਹੈਰਾਨ ਹੋਈ। ਫਿਰ ਜੀਵੀ ਨੇ ਉਸ ਨੂੰ ਰੋਕਿਆ ਵੀ ਤਾਂ ਨਹੀਂ ਸੀ, ਪਰ ਉਹ ਰੋਕਦੀ ਵੀ ਕਿਉਂ? ਆਖਿਰ ਉਹ ਵੀ ਤਾਂ ਇਹੋ ਹੀ ਚਾਹੁੰਦੀ ਸੀ, ਇਕੱਲਤਾ। ਤੇ ਸ਼ਾਇਦ ਇਹ ਉਸ ਨੂੰ ਲੋੜੀਂਦੀ ਸੀ, ਅਨਾਇਤ ਦੀਆਂ ਯਾਦਾਂ ਜੋ ਦਿਲ ਦੀ ਪੇਟੀ ਵਿੱਚ ਬੰਦ ਪਈਆਂ ਸੀ, ਉਹਨਾਂ ਨੂੰ ਹਵਾ ਲਵਾਉਣ ਲਈ। ਅੱਜ ਤੋਂ 1.5 ਸਾਲ ਪਹਿਲਾਂ ਜਦ ਉਸ ਦਾ ਵਿਆਹ ਮਿੱਥਿਆ ਗਿਆ ਸੀ ਤਾਂ ਉਸ ਦਿਨ ਉਹ ਸੋਚਦੀ ਸੀ ਕਿ ਜੇ ਅਨਾਇਤ ਜਿਉਂਦੀ ਹੁੰਦੀ ਤਾਂ ਕਿੰਨਾ ਕਲਪਦੀ, ਪਰ ਅੱਜ ਉਹ ਸੋਚ ਰਹੀ ਸੀ, ਜੇ ਅਨਾਇਤ ਜਿਉਂਦੀ ਹੁੰਦੀ ਤਾਂ ਜ਼ਰੂਰ ਸੰਤੁਸ਼ਟ ਹੁੰਦੀ, ਇਹ ਸੋਚ ਕੇ ਕਿ ਸ਼ੁਕਰ ਆ ਇਸ ਘਟੀਆ ਇਨਸਾਨ ਦੀ ਲੜ ਨਹੀਂ ਲੱਗੀ ਮੈਂ। ਫਿਰ ਉਸਦੇ ਮਨ ਵਿੱਚ ਖਿਆਲ ਆਇਆ, ਕਾਸ਼ ਉਹਦੀ ਥਾਵੇਂ ਮੈਂ ਮਰ ਖੱਪ ਗਈ ਹੁੰਦੀ। ਘਰ ਦੇ ਕੰਮ ਨਿਪਟਾਉਂਦੀ ਜੀਵੀ ਦਾ ਧਿਆਨ ਸਾਰਾ ਦਿਨ ਉਖੜਿਆ ਹੀ ਰਿਹਾ। ਦੁਪਹਿਰ ਤੋਂ ਬਾਅਦ ਸ਼ਾਮ ਤੇ ਫਿਰ ਹਨੇਰਾ ਪਸਰ ਗਿਆ, ਪਰ ਸਮਰ ਅਜੇ ਤਾਈਂ ਨਹੀਂ ਸੀ ਪਰਤਿਆ। ਨਾ ਹੀ ਜੀਵੀ ਨੂੰ ਉਸਦੇ ਨਾ ਆਉਣ ਦੀ ਕੋਈ ਫਿਕਰ ਹੋਈ। ਪੱਥਰ ਬਣੀ ਜੀਵੀ ਇਸ ਗੱਲੋਂ ਅਵੇਸਲੀ ਹੀ ਰਹੀ ਕਿ ਸਮਰ ਵਾਪਸ ਕਿਉਂ ਨਹੀਂ ਆਇਆ, ਕਿੱਧਰ ਗਿਆ ਉਹ? ਉੱਧਰ ਗੁਆਂਢਣ ਵੀ ਪਰੇਸ਼ਾਨ ਸੀ, ਆਖਿਰ ਮਾਸੀ ਵੀ ਸੀ ਤੇ ਵਿਚੋਲਣ ਵੀ।
ਅਣਮੰਨੇ ਜਿਹੇ ਮਨ ਨਾਲ ਉਹ ਜੀਵੀ ਨੂੰ ਮਿਲਣ ਆ ਗਈ। ਆਪਣੀ ਸੂਝ ਅਨੁਸਾਰ ਉਸਨੇ ਜੀਵੀ ਨੂੰ ਸਮਝਾਇਆ, ਜੀਵੀ, ਤੈਨੂੰ ਸਮਰ ਦਾ ਖੁਰਾ ਖੂਜ ਲੱਭਣਾ ਚਾਹੀਦਾ। ਬੰਦੇ ਤੋਂ ਬਿਨਾਂ ਜਨਾਨੀ ਦਾ ਕੌਡੀ ਮੁੱਲ ਨਹੀਂ ਪੈਂਦਾ। ਸਮਰ ਨੂੰ ਤੂੰ ਹੀ ਸੁਧਾਰ ਸਕਦੀ ਆਂ। ਘੱਟ ਤੋਂ ਘੱਟ ਚਾਰ ਲਾਵਾਂ ਦੀ ਲਾਜ ਰੱਖੀਂ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਤੂੰ ਲਈਆਂ ਸਨ ਸਮਰ ਨਾਲ। ਜੀਵੀ ਮੌਨ ਧਾਰ ਕੇ ਸਭ ਕੁਝ ਸੁਣਦੀ ਰਹੀ। ਉਧਰ ਕੁਵੇਲੇ ਦੇ ਡਰ ਤੋਂ ਗੁਆਂਢਣ ਵੀ ਜੀਵੀ ਦਾ ਸਿਰ ਪਲੋਸ ਘਰ ਚਲੀ ਗਈ। ਜੀਵੀ ਸੋਚਣ ਲੱਗੀ, ਜੋ ਇਨਸਾਨ ਆਪਣਾ ਚੰਗਾ ਮਾੜਾ ਨਾ ਸਿਆਣ ਸਕਿਆ, ਉਹਨੇ ਮੇਰਾ ਕੀ ਸਵਾਰਨਾ ਏ। ਪਰ ਫਿਰ ਦੂਜੇ ਹੀ ਪਲ ਜੀਵੀ ਨੂੰ ਖਿਆਲ ਆਇਆ ਕਿ ਚਾਹੇ ਜਿਵੇਂ ਦਾ ਵੀ ਸੀ, ਪਰ ਉਸਨੇ ਕਦੇ ਮੈਨੂੰ ਮੰਦਾ ਨਹੀਂ ਸੀ ਬੋਲਿਆ ਤੇ ਨਾ ਹੀ ਬਾਕੀ ਕਸਾਈ ਬੰਦਿਆਂ ਵਾਂਗ ਕਦੇ ਮਾਰਿਆ ਹੀ ਸੀ। ਇਹ ਸੋਚਾਂ ਸੋਚਦੀ ਜੀਵੀ ਨੂੰ ਉਸਦਾ ਆਪਣਾ ਹੀ ਦਿਲ ਕੋਸਣ ਲੱਗਾ, ਝੱਲੀਏ, ਜੇ ਇਹੋ ਹੀ ਗੱਲਾਂ ਪਹਿਲਾਂ ਵਿਚਾਰ ਲੈਂਦੀ ਤਾਂ ਸ਼ਾਇਦ ਦੋ ਜ਼ਿੰਦਗੀਆਂ ਖਰਾਬ ਹੋਣੋਂ ਬਚ ਜਾਂਦੀਆਂ। ਉਹਨੇ ਆਪਣੇ ਆਪ ਨੂੰ ਹੀ ਸਵਾਲ ਕੀਤਾ, ਜੀਵੀ, ਤੂੰ ਕਦੇ ਉਹਨੂੰ ਗਲਤ ਕੰਮਾਂ ਤੋਂ ਵਰਜਿਆ ਕਿਉਂ ਨਾ? ਜੀਵੀ, ਤੂੰ ਕਿਉਂ ਨਾ ਕਦੇ ਕੋਸ਼ਿਸ਼ ਕੀਤੀ ਉਹਨੂੰ ਸਮਝਾਉਣ ਦੀ? ਉਹ ਹੀ ਜੀਵੀ ਜੋ ਕੁਝ ਪਲ ਪਹਿਲਾਂ ਪੱਥਰ ਬਣੀ ਬੈਠੀ ਸੀ, ਇੱਕਦਮ ਮੋਮ ਵਾਂਗ ਪਿਘਲ ਗਈ। ਆਖਿਰ ਸਮਰ ਕਿੱਥੇ ਗਿਆ ਹੋਊਗਾ? ਕਿਤੇ ਅਨਾਇਤ ਕੋਲ? ਇਹ ਖਿਆਲ ਮਨ ਵਿੱਚ ਆਉਂਦਿਆਂ ਹੀ ਉਹ ਅਧੀਨ ਹੋ ਉੱਠੀ। ਅੱਖਾਂ ਸੇਜਲ ਹੋ ਗਈਆਂ, ਸਾਹ ਸੱਤ ਜਵਾਬ ਦਿੰਦੇ ਜਾਪੇ। ਆਖਿਰ ਖੁਦ ਨੂੰ ਸਮੇਟ ਉਹ ਆਂਢ ਗੁਆਂਢ ਉਹਦੇ ਬਾਰੇ ਪੁੱਛਣ ਲੱਗੀ। ਗੁਰਦੁਆਰੇ ਤੋਂ ਵਾਪਸ ਪਰਤੇ ਗਿਆਨੀ ਨੇ ਜੀਵੀ ਨੂੰ ਦੱਸਿਆ ਕਿ ਸਮਰ ਡਾਕਖਾਨੇ ਦੇ ਬਾਹਰ ਬੈਠਾ ਹੈ, ਪਰ ਬਹੁਤ ਉਦਾਸ। ਜੀਵੀ ਗਿਆਨੀ ਦੇ ਦੱਸੇ ਅਨੁਸਾਰ ਸਿੱਧਾ ਡਾਕਖਾਨੇ ਵੱਲ ਹੋ ਤੁਰੀ, ਪਰ ਸਮਰ ਦੇ ਸਾਹਮਣੇ ਜਾ ਕੇ ਖਲੋ ਗਈ, ਪਰ ਬੋਲੀ ਕੁਝ ਨਾ। ਸਮਰ ਨੇ ਨਜ਼ਰ ਉਤਾਂਹ ਚੁੱਕ ਕੇ ਦੇਖਿਆ, ਪਰ ਉਹ ਵੀ ਚੁੱਪ ਹੀ ਰਿਹਾ। ਇੰਨੇ ਸਮੇਂ ਵਿੱਚ ਜੀਵੀ ਨੂੰ ਪਹਿਲੀ ਵਾਰ ਸਮਰ ਚੰਗਾ-ਚੰਗਾ ਜਾਪਿਆ। ਉਸ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਉਹ ਕਹਿ ਰਿਹਾ ਹੋਵੇ, ਜੀਵੀ, ਚੱਲ ਖਾਂ, ਆਪਣੇ ਹਿੱਸੇ ਦੀ ਜ਼ਿੰਦਗੀ ਜੀ ਲਈਏ। ਅਨਾਇਤ ਦੇ ਅਧੂਰੇ ਸੁਪਨਿਆਂ ਨੂੰ ਦਿਲ ਕੁੱਝੇ ਵਿੱਚ ਲੁਕਾ ਤੇ ਸਮਰ ਨਾਲ ਸੁਨਹਿਰੇ ਭਵਿੱਖ ਦਾ ਸੁਪਨਾ ਅੱਖਾਂ ਵਿੱਚ ਸਜਾ ਸਮਰ ਦਾ ਹੱਥ ਘੁੱਟ ਕੇ ਫੜ ਉਹ ਘਰ ਦੀ ਰਾਹ ਤੁਰ ਪਈ। ਘਰ ਨੂੰ ਜਾਣ ਵਾਲਾ ਰਾਹ ਅੱਜ ਵੀ ਉੱਭੜ-ਖਾਬੜ ਤੇ ਪੁਰਾਣਾ ਸੀ, ਪਰ ਰਾਹੀਗੀਰਾਂ ਦੇ ਦਿਲ ਵਿਚਲੇ ਖਿਆਲ ਬਹੁਤ ਸਿੱਧ-ਪੱਧਰੇ ਤੇ ਨਿਯਮੇ ਸਨ। ਹੱਥੋਂ ਛਲਕਦੀ ਚੀਜ਼ ਜੇ ਬੋਚ ਲਈਏ, ਫਿਰ ਮੱਖਣਾ ਉਹਨੂੰ ਡੁੱਲ੍ਹਿਆ ਨਹੀਂ ਕਹਿੰਦੇ। ਸਵੇਰ ਦਾ ਭੁੱਲਿਆ ਜੇ ਸ਼ਾਮੀਂ ਰਾਹੇ ਪੈ ਜਾਵੇ, ਫਿਰ ਸੱਜਣਾ ਉਹਨੂੰ ਭੁੱਲਿਆ ਨਹੀਂ ਕਹਿੰਦੇ। ਕਦੇ ਹੱਦੋਂ ਵੱਧ ਹਸਾ ਦਿੰਦੀ ਤੇ ਕਦੇ ਰਵਾਉਂਦੀ ਬਹੁਤ ਐ। ਤੂੰ ਹੱਸ ਕੇ ਵਕਤ ਟਪਾਈ ਜਾ, ਜ਼ਿੰਦਗੀ ਚੰਦਰੀ ਰੰਗ ਵਟਾਉਂਦੀ ਬਹੁਤ ਆ।
ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।